ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਇੱਕ ਮੱਝ, ਤੇ ਮੱਝ ਵੀ ਹੱਥ ਜਿਹੜੀ ਮੱਝ ਹੈਗੀ, ਤੇ ਹੁਣ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮੱਝ ਵਿਕਾਊ ਆ, ਦੁੱਧ ਵੀਹ ਕਿਲੋ, ਤੇ ਦਿਨ ਸੂਣ ਦੇ ਬਾਕੀ ਨੇ ਵੀਰੇ ਦਸ, ਤੇ ਆਪ ਵੀਰੇ ਗੱਭਣ ਹੈ ਦਸ ਛੱਬੀ ਨੜਿਨਵੇਂ ਤੋਂ, ਦੂਜਾ ਸੂਆ ਸੂ ਰਹੀ ਆ। ਬਹੁਤ ਚੰਗੀ ਮੱਝ ਆ, ਠੰਡੀ ਸਾਊ ਸੀਲ ਆ, ਮੱਝ ਦੀ ਪੂਰੀ ਗਰੰਟੀ ਆ। ਤੇ ਪਿੰਡ ਕਾਂਧਲਾ, ਧੂਰੀ ਕੋਲ, ਜ਼ਿਲ੍ਹਾ ਸੰਗਰੂਰ, ਤੇ ਨੰਬਰ ਬਾਈ ਦਾ ਪਾਇਆ ਹੋਇਆ ਆਪਣਾ। ਤੇ ਕਿਸੇ ਭਰਾ ਨੂੰ ਲੋੜ ਆ ਵੀਰੇ ਮੱਝ ਦੀ ਲੈਣ ਦੀ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ। ਤੇ ਪਿੰਡ ਕਾਂਧਲਾ, ਧੂਰੀ ਕੋਲ, ਜ਼ਿਲ੍ਹਾ ਸੰਗਰੂਰ, ਦੂਏ ਸੂਏ ਸੂਣ ਜਾ ਰਹੀ ਆ। ਅਡਰ ਕੁਆਲਿਟੀ ਫੁੱਲ ਵਧੀਆ, ਸਾਰੇ ਪਾਸੇ ਸਿਰਾ, ਘਰ ਦੀ ਪਾਲੀ ਹੋਈ ਆ। ਬਹੁਤ ਘੈਂਟ ਮੱਝ ਹੈ ਵੀਰੇ। ਤੇ ਆ ਫੋਟੋ ਤੇ ਚੈੱਕ ਕਰ ਲਓ। ਤੇ ਰੇਟ ਵਾਜਬ ਹੈਗਾ, ਰੇਟ ਵੀਰੇ ਹੋਊ ਫੋਨ ਤੇ। ਧੰਨਵਾਦ ਸਾਰਿਆਂ ਦਾ।